ਵਿਆਹ 'ਚ ਨੱਚਦਿਆਂ ਕੀਤੀ ਹਵਾਈ ਫਾਇਰਿੰਗ, ਵੀਡੀਓ ਹੋ ਗਈ ਸੋਸ਼ਲ ਮੀਡੀਆ ਤੇ ਵਾਇਰਲ। ਹੁਣ ਪੁਲਿਸ ਦਾ ਵੀ ਆਇਆ ਬਿਆਨ, ਤੁਸੀਂ ਵੀ ਸੁਣੋ ਕੀ ਕੁਝ ਕਹਿ ਰਹੇ ਨੇ ਇਸ ਮਾਮਲੇ 'ਚ ਪੁਲਿਸ ਅਧਿਕਾਰੀ।
ਅੱਜ ਸ਼ਾਮ ਸਮੇਂ ਜਿਹੜਾ ਹੈਗਾ ਐਸਐਚਓ ਮਹਿਲ ਕਲਾਂ ਨੂੰ ਇੱਕ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ ਕਿ ਪਿੰਡ ਕਲਾਣਾ ਟੂ ਚੌਹਾਨਕੇ ਰੋਡ ਦੇ ਉੱਪਰ ਜਿਹੜਾ ਕੋਈ ਬੰਦਾ ਉੱਥੇ ਕਿ ਵਿਆਹ ਦਾ ਫੰਕਸ਼ਨ ਸੀਗਾ ਔਰ ਰੋਡ ਦੇ ਉੱਪਰ ਜਿਹੜਾ ਆਪਣੇ ਦਸਤੀ ਰਿਵਾਲਵਰ ਦੇ ਨਾਲ ਫਾਇਰਿੰਗ ਕਰਕੇ ਅ, ਜਿਹੜਾ ਦਹਿਸ਼ਤ ਦਾ ਮਾਹੌਲ ਪੈਦਾ ਕਰ ਰਿਹਾ ਹੈ। ਜੋ ਇਹ ਇਤਲਾਹ ਮਿਲਣ ਤੇ ਥਾਣਾ ਐਸਐਚਓ ਥਾਣਾ ਮਹਿਲ ਕਲਾਂ ਨੇ ਅਸੀਂ ਮੁਕੱਦਮਾ ਨੰਬਰ ਸੋਲਾਂ ਅੰਡਰ ਸੈਕਸ਼ਨ ਇੱਕ ਸੌ ਪੱਚੀ ਬੀਐਨਐਸ, ਪੱਚੀ ਸਤਾਈ ਚੁਰੰਜਾ ਆਰਮਜ਼ ਐਕਟ ਥਾਣਾ ਮਹਿਲ ਕਲਾਂ ਅਨਨੋਨ ਬੰਦੇ ਦੇ ਖਿਲਾਫ ਦਰਜ ਰਜਿਸਟਰ ਕਰਕੇ ਐਸਐਚਓ ਸਾਹਿਬ ਮੌਕੇ ਤੇ ਗਏ ਔਰ ਮੈਂ ਵੀ ਉੱਥੇ ਜਾ ਕੇ ਮੌਕੇ ਤੇ ਗਏ। ਜਦੋਂ ਅਸੀਂ ਉੱਥੇ ਜਾ ਕੇ ਹਾਲਾਤ ਵੈਰੀਫਾਈ ਕੀਤੇ ਤਾਂ ਜਿਹੜਾ ਹੈਗਾ ਕਲਾਣਾ ਟੂ ਚੌਹਾਨਕੇ ਰੋਡ ਦੇ ਉੱਪਰ ਮਨਦੀਪ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਕਲਾਣਾ ਦਾ ਜਿਹੜਾ ਵਿਆਹ ਦੀ ਸ਼ਾਦੀ ਦੀ ਉਹਦੀ ਅ, ਪਾਰਟੀ ਚੱਲ ਰਹੀ ਸੀ। ਪਾਰਟੀ ਦੇ ਵਿੱਚ ਕੋਈ ਅਨਨੋਨ ਬੰਦਾ ਆਇਆ ਸੀ ਔਰ ਉਹ ਜਿਹੜਾ ਉੱਥੇ ਫਾਇਰਿੰਗ ਕਰਕੇ ਮੌਕੇ ਤੋਂ ਭੱਜ ਗਿਆ ਤੇ ਇਹ ਸਾਰੇ ਹਾਲਾਤ ਅਸੀਂ ਵੈਰੀਫਾਈ ਕਰਕੇ ਜਿਹੜਾ ਪਰਚਾ ਦਰਜ ਰਜਿਸਟਰ ਅਨਨੋਨ ਬੰਦੇ ਦੇ ਖਿਲਾਫ ਕੀਤਾ ਹੈ ਔਰ ਇਹਦੀ ਤਫਤੀਸ਼ ਹੈ ਜਿਹੜੀ ਜਾਰੀ ਹੈ ਔਰ ਜਲਦੀ ਅਸੀਂ ਬੰਦੇ ਦਾ ਜਿਹੜੀ ਹੈਗੀ ਆ ਵੈਰੀਫਾਈ ਕਰਕੇ ਤੇ ਉਹਨੂੰ ਅਸੀਂ ਜਲਦੀ ਗ੍ਰਿਫਤਾਰ ਕੀਤਾ।